ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ropar ਵਿਖੇ ਬੁੱਧਵਾਰ ਰਾਤ ਨੂੰ ਗਊ ਰਕਸ਼ਾ ਦਲ punjab ਦੀ ਟੀਮ ਨੇ ropar police ਨੂੰ ਗਊਆਂ ਦੀ ਤਸਕਰੀ ਕਰਕੇ ਲੈ ਜਾਣ ਵਾਲੇ ਤਿੰਨ ਢੋਆ ਢੁਆਈ ਵਾਲੇ ਵਾਹਨ ਫੜਾਏ ਹੈ। ਇਹ ਗਊਆਂ ਮੇਰਠ ਉੱਤਰ ਪ੍ਰਦੇਸ਼ ਤੋਂ ਪਠਾਨਕੋਟ ਲਿਜਾਈਆਂ ਜਾ ਰਹੀਆਂ ਸਨ। ropar ਸਿਟੀ police ਨੇ ਕੁੱਲ ਤਿੰਨ ਮਾਲ ਵਾਹਨ ਫੜੇ ਹਨ, ਜਿਨ੍ਹਾਂ ਦੇ ਵਿੱਚ ਇੱਕ ਬੰਦ ਬਾਡੀ ਵਾਲਾ ਕੰਟੇਨਰ ਵੀ ਸ਼ਾਮਲ ਹੈ। ਇਸ ਦੇ ਵਿੱਚ ਅਠਾਈ ਗਾਵਾਂ ਤੇ ਚਾਰ ਬੱਚੇ ਅਣਮਨੁੱਖੀ ਢੰਗ ਦੇ ਨਾਲ ਭਰੇ ਹੋਏ ਸਨ। ਇੱਕ ਬੰਦ ਡੱਬੇ ਦੇ ਵਿੱਚ ਤੇਰਾਂ ਗਾਵਾਂ ਤੇ ਦੋ ਬੱਚੇ ਭਰੇ ਹੋਏ ਸਨ, ਜਦਕਿ ਦੂਜੇ ਦੋ ਕੈਂਟਰਾਂ ਦੇ ਵਿੱਚ ਅੱਠ ਗਾਵਾਂ ਅਤੇ ਬੱਚੇ ਸਨ, ਜਦਕਿ ਤੀਸਰੀ ਗੱਡੀ ਦੇ ਵਿੱਚ ਸੱਤ ਗਾਵਾਂ ਸਨ। police ਦੀ ਮਦਦ ਦੇ ਨਾਲ ਇਹਨਾਂ ਟਰੱਕਾਂ ਦੇ ਵਿੱਚੋਂ ਗਊਆਂ ਨੂੰ ਉਤਾਰ ਕੇ ਗਊਸ਼ਾਲਾ ਲਿਜਾਇਆ ਗਿਆ ਤੇ police ਵੱਲੋਂ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਕੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਕੰਮ ਦੇ ਵਿੱਚ ਪਠਾਨਕੋਟ ਦੇ ਇੱਕ ਰਾਜਨੀਤਿਕ ਰਸੂਖ ਰੱਖਣ ਵਾਲੇ ਵਿਅਕਤੀ ਦੀ ਸ਼ਮੂਲੀਅਤ ਹੈ। ਗਊ ਰਕਸ਼ਾ ਦਲ ਨੇ ਦੱਸਿਆ ਕਿ ਇਹਨਾਂ ਗਾਵਾਂ ਨੂੰ ਸ਼੍ਰੀਨਗਰ ਵਿਖੇ ਸਲਾਟਰ ਹਾਊਸ ਲਿਜਾਇਆ ਜਾਂਦਾ ਹੈ ਤੇ ਜਿਸ ਦੇ ਚੱਲਦੇ ਹੋਏ ਗਊ ਰਕਸ਼ਾ ਦਲ ਨੇ ਇਹਨਾਂ ਲੋਕਾਂ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹ ਜੀ ਮੇਰਠ ਯੂਪੀ ਤੋਂ ਚੱਲੀਆਂ, ਜਿੱਥੋਂ ਇਹ ਪੰਜ ਪੰਜ ਦਸ ਦਸ ਹਜ਼ਾਰ ਦੀਆਂ ਗਊਆਂ ਖਰੀਦ ਲੈਂਦੇ ਆ ਮੰਡੀਆਂ ਤੋਂ। ਇੱਕ ਬੰਟੀ ਨਾਮ ਦਾ, ਜੋ ਕਿ ਪਠਾਨਕੋਟ ਸੁਜਾਨਪੁਰ ਦੇ ਕੋਲ ਬੰਦਾ ਰਹਿਣ ਵਾਲਾ ਹੈ, ਹੁਣ ਤੱਕ ਉਹ ਲੱਖਾਂ ਗਊ ਸ਼੍ਰੀਨਗਰ ਭੇਜ ਚੁੱਕਿਆ ਬਣਾਉਣ ਵਾਸਤੇ। ਪਿੱਛੇ ਜਲੰਧਰ ਵਿੱਚ ਵੀ ਇੱਕ ਗੱਡੀ ਉਹਨਾਂ ਦੀ ਰੋਕੀ ਸੀ, ਉੱਥੇ ਇਹ ਇਕੱਠੇ ਕਰਕੇ ਬੰਦੇ ਪ੍ਰੈਸ਼ਰ ਪਾ ਲੈਂਦਾ ਸਰਕਾਰਾਂ ਤੇ ਔਰ ਪ੍ਰ- ਪ੍ਰਸ਼ਾਸਨ ਤੇ। ਇੱਕ ਖੰਨੇ ਫੜੀ ਸੀ, ਉੱਥੇ ਵੀ ਇਹ ਛੁਡਾ ਕੇ ਲੈ ਗਿਆ ਸੀ। ਲੇਕਿਨ ਅਸੀਂ ਰਾਤ ਇਹਨਾਂ ਦੀ ਦਸ ਗੱਡੀ ਦੀ ਇਨਫੋਰਮੇਸ਼ਨ ਸੀ, ਜਿਹੜੀਆਂ ਕੁਝ ਸੱਤ ਮੇਰੇ ਖਿਆਲ ਲੁਧਿਆਣਾ ਔਰ ਵਿੱਚੋਂ ਨਵਾਂ ਸ਼ਹਿਰ ਵਗੈਰਾ ਚੋਂ ਹੋ ਕੇ ਰਾਹੋਂ ਚੋਂ ਨਿਕਲ ਗਈਆਂ। ਜਿਹੜੀਆਂ ਤਿੰਨ ropar ਨੂੰ ਆਈਆਂ ਸੀ, ਉਹ ਅਸੀਂ ਕਾਬੂ ਕਰ ਲਈਆਂ ਇੱਥੇ police ਦੀ ਮਦਦ ਨਾਲ, ਇੱਥੇ ਆਪਣੇ ਚਮਕੌਰ ਸਾਹਿਬ ਵਾਲੇ ਗੋਲ ਚੌਂਕ 'ਚ, ਜਿਹਦੇ ਵਿੱਚ ਇੱਕ ਗਊ ਅਹ ਕੈਂਟਰ 'ਚ ਤੇਰਾਂ ਗਊਆਂ ਸੀ ਤੇ ਸੱਤ ਸੱਤ ਅੱਠ ਅੱਠ ਗਊਆਂ ਸੀ ਔਰ ਬਿਲਕੁਲ ਉੱਪਰੋਂ ਕਵਰ ਕੀਤੇ ਹੋਏ ਸੀ, ਬਿਲਕੁਲ ਰੱਸੇ ਪਾ ਕੇ ਤਰਪਾਲਾਂ ਪਾਈਆਂ ਹੋਈਆਂ ਸੀ। ਤੁਸੀਂ ਦੇਖ ਮੰਨ ਨਹੀਂ ਸਕਦੇ ਵੀ ਇਹਦੇ ਵਿੱਚ ਗਊਆਂ ਸੀ। ਔਰ ਇਹ ਬਿਲਕੁਲ ਸਾਰੀਆਂ ਤਸਕਰੀ ਵਾਸਤੇ ਜਾ ਰਹੀਆਂ ਸੀ, ਕਿਉਂਕਿ ਜਿਹੜੀਆਂ ਡੈਰੀ ਵਾਸਤੇ ਆਪਣੀਆਂ ਲੈ ਕੇ ਜਾਂਦੇ ਆ ਲੋਕੀ, ਉਹ ਬਿਲਕੁਲ ਸਾਫ਼ ਸੁਥਰੀਆਂ ਔਰ ਹਵਾਦਾਰ ਉੱਪਰੋਂ ਓਪਨ ਲੈ ਕੇ ਜਾਂਦੇ ਆ ਔਰ ਰਾਤ ਨੂੰ ਤਸਕਰੀ ਕਰਦੇ ਆ। ਇਹ ਬਿਲਕੁਲ ਢੱਕ ਕੇ ਕਰੀ ਹੋਈ ਸੀ। ਜਿਹੜਾ ਬੰਦ ਬਾਡੀ ਕੰਟੇਨਰ ਫੜਿਆ, ਉਹਦੇ ਪਿੱਛੇ ਡਾਕ ਪਾਰਸਲ ਲਿਖਿਆ ਹੋਇਆ ਸੀ, ਲੋਕਾਂ ਨੂੰ ਬੇਵਕੂਫ ਬਣਾਉਣ ਲਈ। ਤੇ ਅਸੀਂ ਪ੍ਰਸ਼ਾਸਨ ਨੂੰ ਤੇ ਅਸੀਂ ਸਰਕਾਰ ਨੂੰ ਇਹੀ ਅਰਜ਼ ਕਰਦੇ ਆ ਕਿ ਇਹਦੇ ਤੇ ਜਿੰਨੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਕਿ ਇਹ ਗਊਆਂ ਅੱਗੇ ਵਾਸਤੇ ਸ਼੍ਰੀਨਗਰ ਨਾ ਲਿਜਾ ਸਕੇ ਵਢਾਉਣ ਲਈ।
ਇਹ ਟੋਟਲ ਕਿੰਨੀਆਂ ਗਊਆਂ ਫੜ ਲਈਆਂ, ਕਿੰਨੇ ਕੈਂਟਰ?
ਟੋਟਲ ਅਠਾਈ ਗਊਆਂ ਤੇ ਚਾਰ ਬੱਚੇ ਸੀਗੇ।
ਕੈਂਟਰ ਕਿੰਨੇ ਆ ਜਿੰਨਾ ਲੈ ਕੇ
ਤਿੰਨ ਤਿੰਨ ਕੈਂਟਰ ਸੀ, ਇੱਕ ਬੰਦ ਬਾਡੀ ਕੰਟੇਨਰ ਤੇ ਦੋ ਕੈਂਟਰ।
ਕਿੱਥੇ ਦਾ ਨੰਬਰ, ਕਿੱਥੇ ਦਾ?
ਇਹ ਸਾਰੇ ਹਰਿਆਣਾ ਦਾ ਨੰਬਰ ਹੈ ਜੀ, ਐਚ ਆਰ ਨੰਬਰ ਅਠਵੰਜਾ ਜੀ।
ਗਾਵਾਂ ਯੂਪੀ ਤੋਂ ਜਾ ਰਹੀਆਂ ਜੀ ਤੇ ਆਪਣੇ ਫਿਲਹਾਲ ਇਹ ਲੈ ਕੇ ਜਾ ਰਹੇ ਤੇ ਪਠਾਨਕੋਟ ਤੱਕ, ਤੇ ਉੱਥੋਂ ਜੋ ਡਰਾਈਵਰਾਂ ਨੇ ਵੀ ਸਟੇਟਮੈਂਟ ਦਿੱਤੀ ਹੈ ਔਰ ਜੋ ਸਾਨੂੰ ਵੀ ਇਨਫੋਰਮੇਸ਼ਨ ਹੈ, ਇਹ ਗਾਏਂ ਅੱਗੇ ਜਾ ਰਹੀਆਂ ਜੀ ਗਊ ਮਾਤਾ ਨੂੰ ਲੈ ਕੇ ਸ਼੍ਰੀਨਗਰ ਸਲਾਟਿੰਗ ਕਰਨ ਵਾਸਤੇ। ਤੇ ਇਹਨਾਂ ਨੇ ਨਾ ਤਾਂ ਇਹਨਾਂ ਕੋਲ ਕੋਈ ਉਸ ਟਾਈਮ ਡਾਕੂਮੈਂਟ ਸੀਗੇ ਮੌਕੇ ਪਰ, ਔਰ ਅਗਰ ਤੁਸੀਂ ਦੇਖੋਗੇ ਕੰਟੇਨਰ ਦੇ ਪਿੱਛੇ ਡਾਕ ਪਾਰਸਲ ਲਿਖਿਆ ਹੈ, ਔਰ ਗਾਏ ਬਹੁਤ ਬੁਰੀ ਤਰ੍ਹਾਂ ਦੇ ਨਾਲ ਅੰਦਰ ਬੰਦ ਕਰੀਆਂ ਵਾਦੀਆਂ, ਬਿਲਕੁਲ ਕੋਈ ਪਾਣੀ ਦਾ ਇੰਤਜ਼ਾਮ ਨਹੀਂ ਸੀਗਾ, ਕੋਈ ਚਾਰੇ ਦਾ ਇੰਤਜ਼ਾਮ ਨਹੀਂ। ਅਗਰ ਗਊਆਂ ਨੂੰ ਤੁਸੀਂ ਕਿਸੇ ਡਾਇਰੀ ਫਾਰਮਿੰਗ ਵਾਸਤੇ ਜਾਂ ਕਿਸੇ ਵੀ ਪਰਪਸ ਵਾਸਤੇ ਲੈ ਕੇ ਜਾਂਦੇ ਆ ਤਾਂ ਉਹਨਾਂ ਦਾ ਪ੍ਰੋਪਰ ਕੋਈ ਇੰਤਜ਼ਾਮ ਹੁੰਦਾ, ਤਾਂ ਬਿਲਕੁਲ ਅੰਦਰ ਘੁਸਾਈਆਂ ਵਾਦੀਆਂ ਗਊਆਂ ਔਰ ਇੱਕ ਦੋ ਬੱਚੇ ਛੋਟੇ ਵੈਸੇ ਹੀ ਜੈ- ਨਾਲ ਰੱਖਤੇ ਦਿਖਾਉਣ ਵਾਸਤੇ। ਸਾਰੇ ਦੀ ਸਾਰੀਆਂ ਗਊਆਂ, ਜੋ ਉਹਨਾਂ ਦੀ ਡਰਾਈਵਰ ਦੀ ਵੀ ਸਟੇਟਮੈਂਟ ਹੈ ਕਿ ਉਸ ਤੋਂ ਬਾਅਦ ਅੱਗੇ ਸ਼੍ਰੀਨਗਰ ਭੇਜੀਆਂ ਜਾਂਦੀਆਂ, ਔਰ ਇਹ ਬਹੁਤ ਦੇਰ ਤੋਂ ਔਰ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਤਸਕਰੀ ਦਾ ਕੰਮ ਇਹ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੀ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਜੋ ਬਣਦੀਆਂ ਧਾਰਾ ਹੈ ਉਹ ਲਗਾ ਕੇ ਇਹਨਾਂ ਦੇ ਉੱਪਰ ਪ੍ਰੋਪਰ ਤਹਿਕੀਕਾਤ ਕੀਤੀ ਜਾਵੇ ਔਰ ਤਫਤੀਸ਼ ਕਰਕੇ ਜੋ ਬਣਦੀ ਸਜ਼ਾ ਉਹ ਇਹਨਾਂ ਨੂੰ ਮਿਲੇ ਔਰ ਗਊ ਹੱਤਿਆ ਜਿਹੜੀ ਹੈ ਬੰਦ ਕਰਵਾਈ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸੰਦੀਪ ਕੁਮਾਰ, ਮੈਂ ਰੋਪੜ ਤੋਂ ਹਾਂ, ਰੋਪੜ ਨਿਵਾਸੀ ਹਾਂ।
ਕੀ ਉਹ ਉਹਦਾ ਕੀ ਹੈ ਤੁਹਾਡੇ ਕੋਲ?
ਮੈਂ ਗਊ ਰਕਸ਼ਾ ਦਲ ਦਾ ਪੰਜਾਬ ਦਾ ਪ੍ਰਵਕਤਾ ਹੈ ਜੀ, ਪ੍ਰਦੇਸ਼ ਪ੍ਰਵਕਤਾ ਗਊ ਰਕਸ਼ਾ ਦਲ ਤੋਂ।
क्या नाम अभी तेरा पूरा?
नदीम है जी।
कौन सी गाड़ी चला रहा था तू?
टरम्बा चला रहा।
ये जो बंद बाडी कंटेनर है, ये पूरा बंद था?
जी, पेंटिंग। नहीं, ऊपर से थोड़ा सा खुला है।
कितने गऊ हैं इसमें?
तेरह है।
तेरह गऊ हैं।
जी।
और बच्चे कितने गऊ के?
दो है।
किसने भरवाई गाड़ी?
ये वहाँ से पारसी से लोड हुई।
भरवाई किसने?
बंटी।
और कहाँ लेके जा रहे थे?
ये पठानकोट जा रही है। हमारा हमारा पठानकोट तक का है जी, आगे श्रीनगर जाना से।
जानी कहाँ थी गऊ? आगे श्रीनगर जाएगी गऊ।
जी। हमारा भाड़ा, मेरा तो बाबू जी पहला चक्कर है बाबू जी।
ये कब से कर रहा है काम तू? अच्छा, आज कितनी गाड़ियां पकड़ी है इन्होंने, गौरक्षा दल वालों ने?
तीन पकड़े।
तीन गाड़ियां पकड़ी हैं।
जी।
वो तीनों गाड़ी श्रीनगर के लिए जा रही थी ना?
जी
ठीक।
ਸਮਾਜ ਉੱਪਰ ਬਹੁਤ ਵੱਡਾ ਕਲੰਕ ਹੈ ਜਿਹੜੀ ਇਹ ਗੋ ਤਸਕਰੀ ਔਰ ਗੋ ਹੱਤਿਆ ਹੋ ਰਹੀ ਹੈ। ਸਭ ਤੋਂ ਪਹਿਲਾਂ ਭਾਈ ਸਾਹਿਬ, ਜਿਹੜੇ ਵੀ ਵਾਹਨ, ਚਾਹੇ ਉਹ ਟਰੱਕ ਹੈ, ਚਾਹੇ ਉਹ ਟਰਾਲੇ ਹੈ, ਜਿਹੜਾ ਇੱਕ ਵੀ ਗਊ ਤਸਕਰੀ ਦੇ ਕੇਸ ਵਿੱਚ ਪਕੜਿਆ ਜਾਂਦਾ ਹੈ, ਉਸ ਵਾਹਨ ਦਾ ਰਜਿਸਟ੍ਰੇਸ਼ਨ ਕੈਂਸਲ ਕੀਤੀ ਜਾਵੇ ਔਰ ਉਹ ਵਾਹਨ ਦੁਬਾਰਾ ਰੋਡ 'ਤੇ ਚੜ੍ਹਾਇਆ ਨਾ ਜਾਵੇ। ਸਭ ਤੋਂ ਸਖਤ ਕਾਰਵਾਈ ਇਹ ਹੋਣੀ ਚਾਹੀਦੀ ਹੈ। ਉਹਨਾਂ ਨੂੰ, ਵਾਹਨ ਚਾਲਕਾਂ ਨੂੰ ਵੀ ਇਹ ਡਰ ਹੋਵੇ ਵੀ ਅਸੀਂ ਇਹ ਲੈ ਕੇ ਜਾ ਰਹੇ ਹਾਂ, ਸਾਡਾ ਬਹੁਤ ਵੱਡਾ ਨੁਕਸਾਨ ਹੈ। ਦੂਜੀ ਗੱਲ ਹੈਗੀ ਹੈ, ਜਿਹੜਾ ਸਰਕਾਰਾਂ ਗਊ ਸੈਸ ਇਕੱਠਾ ਕਰਦੀਆਂ ਹੈ, ਉਹ ਗਊਸ਼ਾਲਾ ਨੂੰ ਬਰਾਬਰ ਵੰਡਿਆ ਜਾਵੇ ਤਾਂ ਜੋ ਉੱਥੇ ਗਊ ਮਾਤਾ ਦੀ ਸੇਵਾ ਸੰਭਾਲ ਹੋਵੇ, ਦੇਖਭਾਲ ਹੋਵੇ, ਉਹਨਾਂ ਦੀ ਸੇਵਾ ਹੋਵੇ, ਜਿਹਦੇ ਕਾਰਨ ਇਹ ਗਊਆਂ ਸਾਡੀਆਂ, ਜਿਨ੍ਹਾਂ ਨੂੰ ਅਸੀਂ ਅਵਾਰਾ ਬਾਅਦ 'ਚ ਕਿਹਾ ਜਾਂਦਾ ਹੈ, ਉਹਨਾਂ ਦੇ ਉੱਪਰ ਇਹ ਲਫ਼ਜ਼, ਇਹ ਸ਼ਬਦ ਵਰਤਿਆ ਨਾ ਜਾਵੇ।
ਤੀਜੀ ਗੱਲ ਹੈਗੀ ਹੈ, ਕਈ ਸਟੇਟਾਂ 'ਚ, ਕਈ ਰਾਜਿਆਂ 'ਚ ਗਊ ਹੱਤਿਆ ਬਾਰੇ ਕਾਨੂੰਨ ਪਾਸ ਹੋਇਆ ਹੈ ਔਰ ਉਹ ਉੱਥੇ ਲਾਗੂ ਵੀ ਹੈ। ਤੇ ਮੇਰੀ ਪੰਜਾਬ ਸਰਕਾਰ ਅੱਗੇ ਬੇਨਤੀ ਹੈ ਵੀ ਇੱਥੇ ਵੀ ਪੰਜਾਬ 'ਚ ਗਊ ਹੱਤਿਆ ਔਰ ਗਊ ਤਸਕਰੀ ਦਾ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਔਰ ਜਿਹੜੇ ਇਸ ਕੰਮ ਵਿੱਚ ਲੱਗੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਔਰ ਮੈਂ ਜਿਹੜੇ local ਪੰਜਾਬ ਦੇ ਸਾਰੇ ਐਮ ਐਲ ਏ ਨੂੰ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਇਹਨਾਂ ਦੇ ਵਿਰੁੱਧ ਵਿਧਾਨ ਸਭਾ 'ਚ ਮਤਾ ਲਿਆਂਦਾ ਜਾਵੇ ਔਰ ਇੱਕ ਮਤਾ ਪਾਸ ਕੀਤਾ ਜਾਵੇ ਵੀ ਇਹ ਗੋ ਤਸਕਰਾਂ ਵਾਸਤੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
ਰਾਤ ਸਾਨੂੰ ਗਊ ਰਕਸ਼ਾ ਦਲ ਦੇ ਜਿਹੜੇ local ਪ੍ਰਧਾਨ ਮਿਸਟਰ ਨਿਕਸ਼ਨ ਨਿਕਸਨ ਜਿਹੜੇ, ਇਹਨਾਂ ਨੇ ਇਤਲਾਹ ਦਿੱਤੀ ਸੀ ਕਿ ਤਿੰਨ ਕੈਂਟਰ ਹੈਗੇ, ਉਹਨਾਂ 'ਚ ਬੁਰੀ ਤਰ੍ਹਾਂ ਜਿਹੜੀਆਂ ਕਰੂਅਲ ਵੇ ਨਾਲ ਗਾਵਾਂ ਲੱਦ ਕੇ ਜਿਹੜੀਆਂ ਪਠਾਨਕੋਟ ਸਾਈਡ ਜਾ ਰਹੀਆਂ। ਸੋ ਸਾਡੀ ਜਿਹੜਾ police ਪਾਰਟੀ ਨੇ ਮੌਕੇ 'ਤੇ ਕੈਂਟਰ ਪਕੜ ਲਏ ਸੀ ਅਤੇ ਇਹ ਜਿਹੜਾ ਅਸੀਂ ਇਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ। ਪੰਜ ਜਿਹੜੇ ਵਿਅਕਤੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਜਿਹੜੀਆਂ ਗਾਵਾਂ ਉਹਨਾਂ ਨੂੰ ਗੱਡੀਆਂ 'ਚੋਂ ਕਢਾ ਕੇ, ਜਿਹੜੀਆਂ ਕਿ ਜਿਹੜੀ ਚੰਗੀ ਕੰਡੀਸ਼ਨ 'ਚ ਨਹੀਂ ਸੀ, ਉਹਨਾਂ ਨੂੰ ਗਊਸ਼ਾਲਾ ropar ਦਾਖਲ ਕਰਵਾ ਦਿੱਤਾ, ਜਿੱਥੇ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ।
ਗ੍ਰਿਫਤਾਰੀ ਕਿੰਨਿਆਂ ਦੀ ਹੋ ਚੁੱਕੀ?
ਪੰਜ ਜਣਿਆਂ ਦੀ ਹੁਣ ਤੱਕ ਗ੍ਰਿਫਤਾਰੀ ਹੋ ਚੁੱਕੀ।